ਗੁਮਾਨ ਅਸਥਿਰ ਭਗਤ ਸਾਧ ਕੀ ਸਰਨ, ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਮਿਥਿਆ ਸਰਨ ਪਰ ਨਿੰਦਾ ਸੁਨੈ, ਮਿਥਿਆ ਮੁਖ ਪਰ ਕਰਮ ਕਉ ਹਿਰੈ, ਮਿਥਿਆ ਨੇਤਰ ਪੇਖ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸੰਡੇ ਆ, ਆਪਾਂ ਚੱਲੇ ਆਂ ਗੁਰੂ ਘਰ ਬ੍ਰਿਸਟਲ। ਚਲੋ ਤੁਹਾਨੂੰ ਵੀ ਗੁਰੂ ਘਰ ਦੇ ਦਰਸ਼ਨ ਕਰਾਈਏ, ਚਲੋ। ਅਸੀਂ ਪਹੁੰਚ ਗਏ ਹੁਣ ਈਸਟਨ, ਜਿੱਥੇ ਗੁਰੂ ਘਰ ਸਾਹਿਬ ਹੈ ਫਿਸ਼ ਪੌਂਡ ਰੋਡ ਤੇ। ਇੱਥੇ ਜ਼ਿਆਦਾ ਪਾਕਿਸਤਾਨੀ ਭਾਈਚਾਰੇ ਦੇ ਤੇ ਆਪਣੇ ਪੰਜਾਬੀ ਭਾਈਚਾਰੇ ਦੇ ਲੋਕੀ ਰਹਿੰਦੇ ਨੇ। ਆਜੋ ਹੁਣ ਆਪਾਂ ਚੱਲੀਏ ਗੁਰੂ ਘਰ ਦੇ ਅੰਦਰ ਤੇ ਦਰਸ਼ਨ ਕਰੀਏ, ਨਾਲੇ ਤੁਹਾਨੂੰ ਵੀ ਗੁਰੂ ਘਰ ਦੇ ਦਰਸ਼ਨ ਕਰਾਈਏ। ਚਲੋ ਆਜੋ ਚੱਲੀਏ ਆਪਾਂ। ਪੂਰੇ ਬ੍ਰਿਸਟਲ ਸ਼ਹਿਰ 'ਚ ਪੰਜ ਗੁਰਦੁਆਰਾ ਸਾਹਿਬ ਹੈਗੇ। ਇਹ ਉਹਨਾਂ ਵਿੱਚੋਂ ਇੱਕ ਗੁਰਦੁਆਰਾ ਸਾਹਿਬ ਹੈਗਾ ਜੋ ਕਿ ਫਿਸ਼ ਪੌਂਡ ਰੋਡ ਤੇ ਹੈਗਾ ਤੇ ਆਪਾਂ ਤੁਹਾਨੂੰ ਅੱਜ ਇਸ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਹੌਲੀ ਹੌਲੀ ਆਪਾਂ ਤੁਹਾਨੂੰ ਬਾਕੀ ਸਾਰੇ ਗੁਰਦੁਆਰੇ ਸਾਹਿਬਾਨ ਦੇ ਵੀ ਦਰਸ਼ਨ ਕਰਾਵਾਂਗੇ। ਚਲੋ ਆਜੋ ਮੱਥਾ ਟੇਕੀਏ। ਇਹ ਗੁਰਦੁਆਰੇ ਸਾਹਿਬ ਦਾ ਜੋੜਾ ਘਰ ਹੈ। ਇੱਥੇ ਆਪਾਂ ਚਲੋ ਜੋੜੇ ਲਾਈਏ, ਹੱਥ ਪੈਰ ਧੋ ਕੇ ਫਿਰ ਆਪਾਂ ਉੱਪਰ ਚੱਲੀਏ, ਬਾਬਾ ਜੀ ਦੇ ਦਰਸ਼ਨ ਕਰੀਏ ਤੇ ਤੁਹਾਨੂੰ ਵੀ ਨਾਲ ਆਪਣੇ ਦਰਸ਼ਨ ਕਰਾਈਏ। ਆਜੋ ਚਲੋ ਚੱਲੀਏ ਉੱਪਰ।
ਜਾਏ। ਅਸ਼ਟਪਦੀ। ਬਸ ਬਸ ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਏਕ ਬੀਨਾ ਦੇ ਦਸ ਬੀਹਰ ਲੈ, ਤਉ ਮੂੜਾ ਕਹੋ ਕਹਾ ਕਰੇ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕਉ ਕੀਜੈ ਸਦ ਨਮਸਕਾਰਾ। ਜਾ ਕੈ ਮਨ ਲਾਗਾ ਪ੍ਰਭ ਮੀਠਾ, ਸਰਬ ਸੂਖ ਤਾਹੂ। ਆਪ ਹੀ ਖੋਵੈ, ਔਰ ਕਾ ਵਿਸਵਾਸ ਨ ਹੋਵੈ। ਜਿਸ ਕੀ ਵਸ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਉਸ ਤੇ।
ਚੌਗਨ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਨਿਕਪਾਤ ਮਾਇਆ।
ਮੱਥਾ ਟੇਕ ਕੇ ਥੋੜ੍ਹੀ ਦੇਰ ਆਪਾਂ ਪਾਠ ਸੁਣਿਆ, ਥੋੜ੍ਹੀ ਦੇਰ ਬੈਠੇ, ਫਿਰ ਆਪਾਂ ਥੱਲੇ ਚੱਲ ਪਏ ਲੰਗਰ ਛਕਣ। ਆਜੋ ਤੁਹਾਨੂੰ ਵੀ ਲੰਗਰ ਘਰ ਦਿਖਾਈਏ, ਨਾਲੇ ਆਪਾਂ ਲੰਗਰ ਛਕੀਏ। ਚਲੋ ਆਜੋ ਚੱਲੀਏ। ਇੱਥੇ ਗੁਰਮਤਿ ਕਲਾਸਾਂ ਚੱਲ ਰਹੀਆਂ ਨੇ ਬੱਚਿਆਂ ਦੀ। ਦੇਖੋ, ਬੱਚਿਆਂ ਨੂੰ ਕਲਾਸਾਂ ਦਿੱਤੀਆਂ ਜਾ ਰਹੀਆਂ ਨੇ, ਗੁਰਮਤਿ ਬਾਰੇ ਸਿੱਖਿਆ ਦਿੱਤੀ ਜਾ ਰਹੀ ਹੈ ਬੱਚਿਆਂ ਨੂੰ। ਫਿਰ ਆਪਾਂ ਲੰਗਰ ਪ੍ਰਸ਼ਾਦ ਛਕਿਆ। ਚਲੋ, ਜਦ ਤੱਕ ਆਪਾਂ ਲੰਗਰ ਪ੍ਰਸ਼ਾਦ ਛਕਦੇ ਹਾਂ, ਤੁਸੀਂ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰੋ।
ਆਵੈ। ਸੋ ਪੰਡਤ ਮਨ ਪ੍ਰਬੋਧੈ, ਰਾਮ ਨਾਮ ਤਮਾ ਸੋਧੈ, ਰਾਮ ਨਾਮ ਕਰੇ। ਕਰਨ ਵਸਿਆ ਕਰੇ ਹੰਕਾਰ, ਨਰ ਸਰਬਰ ਧਰੇ ਅਵਤਾਰ। ਅਨੰਤ ਜਤਨ ਕਰਾ ਤੁਮ ਕਰਵੈ, ਹਸਰ ਕੈ ਕੋ ਕੈਸੇ ਗਵੈ। ਆਪ ਕੋ ਜਪਲਾ ਕਹਾਵੈ, ਤਿਸੈ ਭਲਾਈ ਨਿਕਟ ਨ ਆਵੈ। ਸਰਬੀ ਨੇ ਜਾ ਕਾ ਮਨ ਹੋਇ, ਕੋ ਨਾਨਕ ਕੀ ਨਿਰਮਲ ਸੋਏ। ਜਬ ਲਗ ਜਾਣੈ ਮਨ ਸਿੱਧ ਸੋਏ। ਤਾਵਿਤ ਕੋ ਸੁਖ ਨਾਹੀ ਕੋਇ, ਜਬ ਜਾਣੈ ਮੈਂ।
ਆ ਦੇਖੋ, ਇਸ ਪਾਸੇ ਟੇਬਲ ਕੁਰਸੀਆਂ ਰੱਖੀਆਂ ਹੋਈਆਂ ਨੇ। ਜਿਹੜੇ ਬਜ਼ੁਰਗ ਨੇ ਥੱਲੇ ਬੈਠਣ, ਜਿਨ੍ਹਾਂ ਨੂੰ ਪ੍ਰੋਬਲਮ ਹੁੰਦੀ ਹੈ, ਉਹ ਇੱਥੇ ਬਹਿ ਕੇ ਆਰਾਮ ਨਾਲ ਲੰਗਰ ਛਕ ਸਕਦੇ ਨੇ। ਤਾਂ ਦੇਖੋ, ਕਮੇਟੀ ਨੇ ਕਿੰਨਾ ਵਧੀਆ ਪ੍ਰਬੰਧ ਕੀਤਾ ਹੋਇਆ ਤਾਂ ਕਿ ਕਿਸੇ ਨੂੰ ਕੋਈ ਵੀ ਪਰੇਸ਼ਾਨੀ ਨਾ ਹੋਏ ਲੰਗਰ ਛਕਣ 'ਚ। ਗੁਰੂ ਘਰ ਤੋਂ ਬਾਅਦ ਦਰਸ਼ਨ ਕਰਕੇ ਆਪਾਂ ਚੱਲ ਗਏ ਹਾਂ ਫਿਰ ਜੀਵਨ ਸਵੀਟ ਵੱਲ, ਜੋ ਕਿ ਇੱਥੇ ਬ੍ਰਿਸਟਲ 'ਚ ਹੀ ਹੈਗਾ। ਜੀਵਨ sweet sweet shop Easton fish pond 'ਤੇ ਹੈਗੀ ਹੈ ਸ਼ੋਪ। ਇੱਥੇ ਹਰ ਤਰ੍ਹਾਂ ਦੀ ਮਿਠਾਈ ਮਿਲਦੀ ਹੈ, ਜਿਹੋ ਜਿਹੀ ਤੁਸੀਂ ਲੈਣਾ ਚਾਹੋ। ਜਿੱਦਾਂ ਤੁਸੀਂ ਇੰਡੀਆ ਮਿਠਾਈ ਮਿਲਦੀ ਹੈ, ਸੇਮ ਉਹੋ ਜਿਹੀ ਮਿਠਾਈ ਮਿਲੇਗੀ ਤੁਹਾਨੂੰ। ਤੁਹਾਨੂੰ ਲੱਗੇਗਾ ਹੀ ਨਹੀਂ ਕਿ ਤੁਸੀਂ ਬਾਹਰਲੇ ਮੁਲਕ 'ਚ ਕਿਸੇ ਸਵੀਟ ਸ਼ੋਪ 'ਚ ਖੜ੍ਹੇ ਹੋ। ਦੇਖੋ ਕਿੰਨੀ ਵਧੀਆ ਮਿਠਾਈ ਹੈ। ਆਪਾਂ ਇੱਥੋਂ ਹੀ ਮਿਠਾਈ ਲੈਂਦੇ ਹਾਂ ਹਮੇਸ਼ਾ, ਤਾਂ ਕਰਕੇ ਮੈਂ ਕਿਹਾ ਚਲੋ ਤੁਹਾਨੂੰ ਵੀ ਦੱਸ ਦਈਏ ਹੈ ਨਾ ਕਿੰਨੀ ਵਧੀਆ ਮਿਠਾਈ ਮਿਲਦੀ ਆ। ਦੇਖੋ, ਸਾਰਾ ਕੁਛ ਹੈਗਾ ਇੱਥੇ। ਫਿਰ ਸਵੀਟ ਸ਼ੋਪ ਤੋਂ ਮਿਠਾਈ ਲੈ ਕੇ ਆਪਾਂ ਚਲੇ ਗਏ ਸਿਟੀ ਸੈਂਟਰ ਵੱਲ। ਉੱਥੇ ਸਿਟੀ ਸੈਂਟਰ ਕੈਸਲ ਪਾਰਕ 'ਤੇ ਖੰਡਾ ਸਾਹਿਬ ਸਥਾਪਿਤ ਕੀਤਾ ਹੋਇਆ ਬ੍ਰਿਸਟਲ ਦੀ ਸੰਗਤਾਂ ਵੱਲੋਂ। ਆਜੋ ਤੁਹਾਨੂੰ ਅੱਜ ਉਹਦੇ ਵੀ ਦਰਸ਼ਨ ਕਰਾਈਏ। ਆਹ ਦੇਖੋ, ਇੱਥੇ ਸਾਰੀ ਹਿਸਟਰੀ ਲਿਖੀ ਹੈ ਸਿੱਖ ਰੈਜੀਮੈਂਟ ਵਰਲਡ ਵਾਰ 'ਤੇ ਜਿਹੜੇ ਸ਼ਹੀਦ ਵੀਰ ਆਪਣੇ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਵਿੱਚ ਇੱਕ ਮੈਮੋਰੀਅਲ ਖੰਡਾ ਇੱਥੇ ਸਥਾਪਿਤ ਕੀਤਾ ਗਿਆ। ਆਹ ਦੇਖੋ, ਇੱਥੇ ਸਾਰੀ ਹਿਸਟਰੀ ਤੁਹਾਨੂੰ ਦੇਖਣ ਨੂੰ ਮਿਲ ਜਾਏਗੀ। ਇਹ ਦੇਖੋ। ਆਜੋ ਚਲੋ ਹੁਣ ਕਰੋ ਖੰਡੇ ਸਾਹਿਬ ਦੇ ਦਰਸ਼ਨ। ਇਹ ਯੂਕੇ ਦੇ ਸ਼ਹਿਰ ਬ੍ਰਿਸਟਲ ਦੇ ਸਿਟੀ ਸੈਂਟਰ ਕੈਸਲ ਪਾਰਕ ਵਿਖੇ ਸਥਾਪਿਤ ਕੀਤਾ ਗਿਆ ਬ੍ਰਿਸਟਲ ਦੀ ਸੰਗਤਾਂ ਵੱਲੋਂ। ਆਜੋ ਦਰ ਜਸਤਾਜ ਵੀ ਦੇਖੋ ਮੱਥਾ ਟੇਕ ਰਹੇ, ਤੁਸੀਂ ਵੀ ਕਰੋ ਦਰਸ਼ਨ। ਚਲੋ ਆਓ।
ਆ ਦੇਖੋ, ਇੱਥੇ ਲਿਖਿਆ ਹੋਇਆ ਇਤਿਹਾਸ ਇੱਥੇ ਦਾ। ਇਹ ਖੰਡਾ ਸਾਹਿਬ ਦੋ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ ਇੱਥੇ ਸਥਾਪਿਤ ਕੀਤਾ ਗਿਆ ਹੈ। ਜਿਹੜੇ ਸੈਕਿੰਡ ਵਰਲਡ ਵਾਰ 'ਚ ਆਪਣੇ ਵੀਰ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ 'ਚ ਖੰਡਾ ਸਾਹਿਬ ਸਥਾਪਿਤ ਹੈਗਾ। ਜਿਹੜੀ ਵਾਰ ਉੱਨੀ ਸੌ ਚੌਦਾਂ ਤੋਂ ਲੈ ਕੇ ਉੱਨੀ ਸੌ ਅਠਾਰਾਂ ਤੱਕ ਚੱਲੀ ਸੀ, ਉਸ ਵਿੱਚ ਜਿਹੜੇ ਵੀਰ ਸ਼ਹੀਦ ਹੋਏ ਸੀ ਸਿੱਖ ਰੈਜੀਮੈਂਟਲ ਦੇ। ਇਹ ਦੇਖੋ, ਪੂਰਾ ਇੱਥੇ ਲਿਖਿਆ ਹੋਇਆ ਡਿਟੇਲ 'ਚ ਤੁਸੀਂ ਦੇਖ ਸਕਦੇ ਹੋ, ਸਾਰਾ ਕੁਝ ਐਕਸਪਲੇਨ ਕੀਤਾ ਗਿਆ। ਉਹਨਾਂ ਦੀ ਯਾਦ ਵਿੱਚ ਇਹ ਖੰਡਾ ਇੱਥੇ ਸਥਾਪਿਤ ਕੀਤਾ ਗਿਆ ਹੈ। ਗੂਗਲ 'ਤੇ ਵੀ The Royal History World War ਦੀ ਕਰਕੇ ਸਰਚ ਕਰੋਗੇ ਤਾਂ ਤੁਹਾਨੂੰ ਉੱਥੇ ਵੀ ਇਹ ਸਾਰਾ ਕੁਝ ਦੇਖਣ ਨੂੰ ਮਿਲੂਗਾ ਡਿਟੇਲ 'ਚ। ਆ ਦੇਖੋ, ਇਹ ਪਾਰਕ ਦੇ ਸਾਹਮਣੇ ਜਸਟ ਰਿਵਰ ਜਾਂਦੀ ਹੈ, ਰਿਵਰ ਦੇ ਸਾਹਮਣੇ ਵਾਲੇ ਪਾਸੇ ਹੀ ਖੰਡਾ ਸਾਹਿਬ ਸਥਿਤ ਹੈ। ਦੇਖੋ, ਜਸਤਾਜ ਵੀ ਥੱਕ ਗਿਆ, ਉਹ ਵੀ ਇੰਜੋਏ ਕਰਨ ਲੱਗਿਆ, ਹੁਣ ਪਾਰਕ 'ਚ ਬਹਿ ਗਿਆ। ਵੈਦਰ ਵੀ ਵਧੀਆ ਹੈ, ਧੁੱਪ ਬਹੁਤ ਸੋਹਣੀ ਨਿਕਲੀ ਹੈ। ਦੇਖੋ, ਬਿਲਕੁਲ ਰਿਵਰ ਦੇ ਸਾਹਮਣੇ ਹੀ ਹੈਗਾ ਖੰਡਾ ਸਾਹਿਬ ਸਥਾਪਿਤ। ਇਹ ਉਹ ਕੈਸਲ ਹੈ ਜਿਹੜਾ ਪਾਰਕ ਦਾ ਨਾਂ ਹੈ ਕੈਸਲ ਪਾਰਕ। ਇਹ ਕੈਸਲ ਹੈ, ਇਸ ਕਰਕੇ ਇਸ ਪਾਰਕ ਦਾ ਨਾਂ ਕੈਸਲ ਪਾਰਕ ਬਣਿਆ ਹੈ। ਇਹ ਦੇਖੋ, ਕਿੰਨਾ ਸੋਹਣਾ ਲੱਗਦਾ ਨਾ।
ਤੋਂ ਆ ਕੇ ਆਪਾਂ ਥੋੜੀ ਦੇਰ ਰੈਸਟ ਕੀਤਾ, ਉਹ ਉਹਦੇ ਬਾਅਦ ਤਜਿੰਦਰ ਚਲੇ ਗਏ ਕੰਮ ਤੇ। ਆਪਾਂ ਹੁਣ ਚੱਲੇ ਹਾਂ ਡੋਸਾ ਖਾਣ ਬ੍ਰਿਸਟਲ ਤੇ। ਇੱਥੇ ਪੱਪੂ ਡੋਸਾ ਕਾਫੀ ਫੇਮਸ ਹੈਗਾ। ਚਲੋ, ਤੁਹਾਨੂੰ ਵੀ ਦਿਖਾਉਂਦੇ ਹਾਂ ਪੱਪੂ ਡੋਸਾ।
ਆਪਾਂ ਪਹੁੰਚ ਗਏ ਪੱਪੂ ਡੋਸਾ। ਪੱਪੂ ਡੋਸਾ ਦਾ ਨਾਂ ਸੁਣ ਕੇ ਤੁਹਾਨੂੰ ਲੱਗਦਾ ਨਾ ਕੋਈ ਦੇਸੀ ਜਿਹਾ ਰੈਸਟੋਰੈਂਟ ਹੈ, ਬਟ ਨਹੀਂ। ਇਹ ਦੇਖੋ, ਇੱਕ ਗੋਰੇ ਨੇ ਖੋਲ੍ਹਿਆ ਰੈਸਟੋਰੈਂਟ ਇੱਥੇ। ਉਹ ਇੰਡੀਆ ਤੋਂ ਫੂਡ ਸੇ ਬਣਾਉਣਾ ਸਿੱਖਿਆ ਅਤੇ ਫਿਰ ਇੱਥੇ ਉਹਨੇ ਰੈਸਟੋਰੈਂਟ ਓਪਨ ਕੀਤਾ। ਦੇਖੋ, ਕਿੰਨਾ ਵਧੀਆ ਫੂਡ ਹੈ, ਡੋਸਾ, ਇਡਲੀ, ਜੋ ਮਰਜ਼ੀ ਲੈ ਲਓ। ਅਤੇ ਆਪਾਂ ਵੀ ਇੰਜੋਏ ਕੀਤਾ ਆਪਣਾ ਫੂਡ। ਬਹੁਤ ਹੀ ਜ਼ਿਆਦਾ ਟੇਸਟੀ ਫੂਡ ਸੀਗਾ, ਬਹੁਤ ਜ਼ਿਆਦਾ ਟੇਸਟੀ।
ਪੱਪੂ ਡੋਸਾ ਖਾ ਕੇ ਹੁਣ ਆਪਾਂ ਖਾਣ ਲੱਗੇ ਹਾਂ ਕੁਲਫੀ। ਤੇ ਅੱਜ ਵਲੌਗ ਨੂੰ ਕਰਦੇ ਹਾਂ ਇੱਥੇ ਹੀ ਐਂਡ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਐਂਡ ਕਮੈਂਟ ਕਰਕੇ ਦੱਸਿਓ ਵਲੌਗ ਕਿਹੋ ਜਿਹਾ ਲੱਗਿਆ। ਫਿਰ ਮਿਲਦੇ ਹਾਂ ਕਿਸੇ ਵਧੀਆ ਜਿਹੇ ਵਲੌਗ 'ਚ। ਬਾਏ।
ਬਾਏ। ਹੁਣ ਅਸੀਂ ਵਲੌਗ ਐਂਡ ਕਰਨ ਲੱਗੇ ਆ। ਇਹ ਤੁਹਾਨੂੰ ਵੀਡੀਓ ਸਾਡੀ ਚੰਗੀ ਲੱਗੀ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰਿਓ। ਬਾਏ।